ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਸਾਗ। ਸਾਗ ਨੂੰ ਆਪਾਂ ਦੇਖੋ ਜੀ ਚੀਰ ਲਿਆ ਤੇ ਅੱਗ ਆਪਾਂ ਬਾਲਤੀ ਆ ਤੇ ਪਤੀਲੇ ਨੂੰ ਆਪਾਂ ਲਾ ਲਈ ਆ ਮਿੱਟੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਗ। ਸਾਗ ਆਪਾਂ ਰੇਜੇ ਧਰ ਦਿੱਤਾ, ਨੀਚੇ ਅੱਗ ਬਲ ਰਹੀ ਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਾਗ। ਹੁਣ ਇਹਨੂੰ ਆਪਾਂ ਉੱਤੇ ਦੇਵਾਂਗੇ ਨਮਕ। ਇਹਦੇ ਵਿੱਚ ਹੁਣੇ ਆਪਾਂ ਪਾ ਦੇਣਾ ਤਾਂ ਕਿ ਇਹ ਜਿਹੜਾ ਨਾ ਵਧੀਆ ਰਿੱਝ ਜੇ। 2 ਚਮਚੇ ਪਾਉਣੇ ਆਪਾਂ ਇਹਦੇ ਵਿੱਚ ਨਮਕ ਦੇ। ਹੁਣ ਆਪਾਂ ਜੀ ਸਾਗ ਦੇ ਵਿੱਚ ਪਾ ਦਾਂਗੇ, ਆ ਦੇਖੋ ਜੀ, ਹਰੀਆਂ ਮਿਰਚਾਂ ਤੇ ਵਿੱਚ ਹੀ ਆਪਾਂ ਪਾ ਦੇਣਾ ਇਹਦੇ ਲਸਣ। ਹੁਣ ਆਪਾਂ ਇਹਨੂੰ ਵੱਧਣੀ ਦੇ ਨਾਲ ਥੱਲੇ ਨੂੰ ਕਰ ਦਾਂਗੇ। ਸਾਗ ਦੇਖੋ ਜੀ ਆਪਣਾ ਹਜੇ ਬਣ ਰਿਹਾ ਵਾ, ਹਜੇ ਟਾਈਮ ਲੱਗਣਾ। ਦੇਖੋ ਪੂਰਾ ਐਨ ਰਿੱਝੇ ਪਿਆ ਵਾ। ਸਾਗ ਆਪਣਾ ਚੁੱਕਿਆ ਜੀ ਹੋ ਰੈਡੀ। ਹੁਣ ਆਪਾਂ ਵਿੱਚ ਪਾਵਾਂਗੇ ਮੱਕੀ ਦਾ ਆਟਾ ਤੇ ਕਣਕ ਦੇ ਆਟੇ ਦਾ ਆਲਣ। ਸਾਗ ਦਾ ਆਪਾਂ ਲੱਗੇ ਹਾਂ ਜੀ ਤੜਕਾ ਲਾਉਣ। ਕੜਾਹੀ ਦੇ ਵਿੱਚ ਆਪਾਂ ਪਾਤਾ ਜੀ ਤੇਲ ਤੇ ਤੜਕਾ ਆਪਣਾ ਜੀ ਆ ਦੇਖੋ ਕੱਟਿਆ ਹੋਇਆ ਵਾ। ਤੇਲ ਨੂੰ ਹੁਣ ਆਪਾਂ ਦਿੰਨੇ ਆ ਗਰਮ ਹੋਣ। ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਸਾਗ ਨੂੰ ਲਾਉਣ ਤੜਕਾ।
ਤੜਕਾ ਦੇਖੋ ਜੀ ਆਪਣਾ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਗ। ਸਾਗ ਜਿਵੇਂ ਆਪਾਂ ਦੇਖ ਸਕਦੇ ਹੋ। ਆਹ ਦੇਖੋ ਜੀ, ਸਾਗ ਆਪਣਾ ਬਣ ਕੇ ਹੋ ਚੁੱਕਿਆ ਹੈ ਰੈਡੀ। ਨਾਲ ਹੈਗੀ ਜੀ ਬਾਜਰੇ ਦੀ ਰੋਟੀ। ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੁਹਾਨੂੰ ਅੱਜ ਆਪਣਾ ਸਾਗ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ।